ਹਾਂਜੀ ਪ੍ਰਧਾਨ ਜੀ, ਅੱਜ ਫੰਕਸ਼ਨ ਕਰਾਇਆ ਗਿਆ, ਕੀ ਫੰਕਸ਼ਨ ਸੀਗੇ, ਇਹਦੇ ਬਾਰੇ ਦੱਸ ਦਿਓ।
ਇਨਕਲਾਬੀ ਨੌਜਵਾਨ ਸਭਾ ਵੱਲੋਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ 117ਵਾਂ ਜਿਹੜਾ ਦਿਹਾੜਾ ਏ, ਉਹ ਘਲੋੜੀ ਗੇਟ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਅੱਜ ਮਨਾਇਆ ਗਿਆ। ਸੋ ਜਿਨ੍ਹਾਂ ਨੇ ਇਸ ਮੁਲਕ ਲਈ ਆਪਣੀਆਂ ਜਿੰਦਾਂ ਵਾਰੀਆਂ, ਅਨੇਕ ਸ਼ਹੀਦ ਹੋਏ ਜਿਨ੍ਹਾਂ ਨੇ, ਉਹਨਾਂ ਦਾ ਸਾਡਾ ਫਰਜ਼ ਬਣਦਾ ਕਿ ਉਹਨਾਂ ਦੇ ਅਸੀਂ ਜਨਮ ਦਿਹਾੜੇ ਤੇ ਟਾਈਮ ਟੂ ਟਾਈਮ ਜਿੰਨੇ ਵੀ ਉਹਨਾਂ ਦੇ ਸ਼ਹੀਦੀ ਦਿਹਾੜੇ ਆਉਂਦੇ ਨੇ, ਉਹ ਮਨਾਉਂਦੇ ਰਹੀਏ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਸਾਡੇ ਇਹਨਾਂ ਸ਼ਹੀਦਾਂ ਦਾ ਪਤਾ ਹੋਵੇ। ਤੇ ਜਿੰਨੇ ਵੀ ਸਾਡੇ ਮੁਲਕ ਦੇ ਵਿੱਚ ਹੋਰ ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜੇ ਸ਼ਹੀਦ ਹੋਏ ਨੇ, ਮੈਂ ਬੇਨਤੀ ਕਰਦਾ ਇਨਕਲਾਬੀ ਨੌਜਵਾਨ ਸਭਾ ਵੱਲੋਂ ਵੀ ਉਹ ਵੀ ਆਪਣੇ ਆਪਣੇ ਸੂਬਿਆਂ ਦੇ ਵਿੱਚ ਸ਼ਹੀਦਾਂ ਦਾ ਜਿਹੜਾ ਜਨਮ ਦਿਹਾੜਾ ਉਹ ਮਨਾਇਆ ਕਰਨ, ਜਿਵੇਂ ਕਿ ਆਪਾਂ ਆਪਣੇ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਹਾਂ, ਆਪਾਂ ਪਹਿਲਾਂ ਹੀ ਵਿਉਂਤਬੰਦੀਆਂ ਕਰਨ ਲੱਗ ਜਾਂਦੇ ਹਾਂ। ਸੋ ਅੱਜ ਇਨਕਲਾਬੀ ਨੌਜਵਾਨ ਸਭਾ ਵੱਲੋਂ ਸਾਡੇ ਸਾਰੇ ਸਾਥੀਆਂ ਨੇ ਮਿਲ ਕੇ ਜਿੰਨਾ ਤਿਲ ਫੁੱਲ ਹੋਇਆ ਆਪਣੀ ਨੇਕ ਕਮਾਈ ਦੇ ਵਿੱਚੋਂ ਇਹਨਾਂ ਨੇ ਉਹ ਸ਼ਹੀਦਾਂ ਦੇ ਨਾਂ ਤੇ ਕੱਢਿਆ ਏ। ਸੋ ਜਾਤ ਪਾਤ, ਧਰਮ, ਮਜ਼ਹਬ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਅਸੀਂ ਇਨਕਲਾਬੀ ਨੌਜਵਾਨ ਸਭਾ ਵੱਲੋਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇੱਕ ਮੁੱਠ ਇਕਜੁੱਟ ਹੋ ਕੇ ਰਹੀਏ, ਤਾਂ ਜੋ ਇਸ ਮੁਲਕ ਦੇ ਵਿੱਚ ਅਮਨ ਸ਼ਾਂਤੀ ਰਹੇ। ਸੋ ਜਿਹੜੇ ਦਿਮਾਗੀ ਬੰਦੇ ਨੇ, ਉਹਨਾਂ ਦੀਆਂ ਘੁਣਤਰਾਂ ਦੇ ਵਿੱਚ ਨਾ ਆਉਣ, ਕਿਉਂਕਿ ਦਿਮਾਗੀ ਬੰਦੇ ਹੁੰਦੇ ਨੇ ਜਿਹੜੇ, ਉਹ ਸੰਗਠਨ ਨੂੰ ਪਾੜ ਦਿੰਦੇ ਨੇ, ਉਹ ਦੇਸ਼ ਨੂੰ ਪਾੜ ਦਿੰਦੇ ਨੇ, ਉਹ ਪਿੰਡਾਂ ਦੇ ਵਿੱਚ ਜਿਹੜੀਆਂ ਭਾਈਚਾਰਕ ਸਾਂਝ ਹੁੰਦੀ ਆ ਉਹਨਾਂ ਨੂੰ ਪਾੜ ਦਿੰਦੇ ਨੇ, ਕਿਉਂਕਿ ਹਿੰਦੁਸਤਾਨ ਸਾਡਾ ਜਿਹੜਾ ਹੈਗਾ ਉਹ ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦੀ ਇੱਕ ਫੁਲਵਾੜੀ ਆ। ਆਓ ਇਹਦੇ ਮਾਲੀ ਬਣੀਏ, ਨਾ ਕਿ ਇਹਦੇ ਵਿੱਚ ਕੋਈ ਇਹੋ ਜਿਹਾ ਉਜਾੜਾ ਕਰਨ ਵਾਲਾ ਆਪਾਂ ਪੈਦਾ ਹੋਣ ਦਈਏ ਜੋ ਕਿ ਸਾਡੇ ਇਸ ਫੁਲਵਾੜੀ ਨੂੰ ਨੁਕਸਾਨ ਪਹੁੰਚਾਵੇ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ 117ਵੇਂ ਜਨਮ ਦਿਹਾੜੇ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ।
ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ 117ਵਾਂ ਜਿਹੜਾ ਜਨਮ ਦਿਹਾੜਾ ਬਹੁਤ ਹੀ ਧੂਮਧਾਮ ਦੇ ਨਾਲ ਇਸ ਇਲਾਕੇ ਦੇ ਲੋਕਾਂ ਨੇ ਅੱਜ ਮਨਾਇਆ ਔਰ ਅੱਜ ਮਤਲਬ ਕਿ ਇੰਨਾ ਖੁਸ਼ੀ ਦਾ ਮਾਹੌਲ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਜਿਹੜੇ ਬੱਚੇ ਨੇ, ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਇਹਨਾਂ ਨੂੰ ਜਿਹੜਾ ਨਾਟਕ ਦੇ ਰਾਹੀਂ ਜਾਗਰੂਕ ਕੀਤਾ ਗਿਆ ਕਿ ਬੱਚਿਆਂ ਨੂੰ ਦੱਸਿਆ ਗਿਆ ਕਿ ਆਪਣਾ ਜਿਹੜਾ ਦੇਸ਼ ਦਾ, ਆਪਣੇ ਪੰਜਾਬ ਦਾ ਜਿਹੜਾ ਇਤਿਹਾਸ ਹੈ, ਜਿਹੜੇ ਇਨਕਲਾਬੀ ਯੋਧਿਆਂ ਨੇ ਆਪਣੀ ਛੋਟੀ ਉਮਰਾਂ ਦੇ ਵਿੱਚ ਜਾਨਾਂ ਦੇ ਕੇ ਇਸ ਦੇਸ਼ ਨੂੰ ਜਿਹੜਾ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਭੂਮਿਕਾ ਉਹ ਜਿਹੜੀ ਅਦਾ ਕੀਤੀ ਸੀ, ਉਹ ਸਾਡੇ ਸੱਚੇ ਸੂਰਮੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਊਧਮ ਸਿੰਘ ਜੀ, ਸੁਖਦੇਵ, ਰਾਜਗੁਰੂ, ਅਨੇਕਾਂ ਇਹੋ ਜਿਹੇ ਜਿਹੜੇ ਨੌਜਵਾਨ ਸ਼ਹੀਦਾਂ ਨੇ ਜਿਹੜੀਆਂ ਆਪਣੀਆਂ ਜਾਨਾਂ ਕੁਰਬਾਨ ਕਰਕੇ ਦੇਸ਼ ਨੂੰ ਜਿਹੜੀ ਆਜ਼ਾਦੀ ਦਵਾਈ ਸੀ। ਸੋ ਅੱਜ ਸਾਰੇ ਬੱਚੇ ਵੀ ਅੱਜ ਇਤਿਹਾਸ ਦੇ ਨਾਲ ਜਾਣੂ ਹੋਏ ਨੇ। ਜਿਹੜਾ ਅੱਜ ਨਾਟਕ ਹੋਇਆ, ਇਹਦੇ ਵਿੱਚ ਦ੍ਰਿਸ਼ ਦਿਖਾਇਆ ਗਿਆ ਕਿ ਉਸ ਸਮੇਂ ਦੇ ਦੌਰਾਨ ਜਿਹੜੀਆਂ ਜ਼ਾਲਮ ਸਰਕਾਰਾਂ, ਅੰਗਰੇਜ਼ ਹਕੂਮਤ ਸੀ ਜਿਹੜੀ, ਉਹ ਕਿਵੇਂ ਦੇਸ਼ ਦੇ ਲੋਕਾਂ ਦੇ ਉੱਪਰ ਕਹਿਰ ਢਾਉਂਦੀ ਸੀ, ਉਹਦਾ ਜਿਹੜਾ ਮੂੰਹ ਤੋੜਵਾਂ ਜਿਹੜਾ ਜਵਾਬ ਸੀ ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਨੌਜਵਾਨਾਂ ਨੇ ਜਿਹੜਾ ਉਹਨਾਂ ਦੇ ਅਫਸਰਾਂ ਨੂੰ ਮਾਰ ਕੇ ਤੇ ਫਾਂਸੀ ਦੇ ਰੱਸੇ ਜਿਹੜੇ ਚੁੰਮ ਕੇ ਜਿਹੜੇ ਉਹਨਾਂ ਨੇ ਦਿੱਤੇ ਸੀ। ਸੋ ਨੌਜਵਾਨਾਂ ਨੂੰ ਵੀ ਜਿਹੜਾ ਇੱਕ ਬਹੁਤ ਉਤਸ਼ਾਹ ਜਿਹੜਾ ਅੱਜ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ ਇਹ ਸਾਰੇ ਵੀ ਅੱਜ ਸਰਦਾਰ ਭਗਤ ਸਿੰਘ ਜੀ ਸ਼ਹੀਦ ਆਜ਼ਮ ਜਿਹੜੇ ਨੇ, ਇਹਨਾਂ ਦੇ ਜਨਮ ਦਿਹਾੜੇ ਤੇ ਅੱਜ ਨਤਮਸਤਕ ਹੋਣ ਆਏ ਨੇ, ਸ਼ਰਧਾਂਜਲੀ ਦੇ ਫੁੱਲ ਅਰਪਣ ਕੀਤੇ ਨੇ ਤੇ ਯਾਦ ਕੀਤਾ ਤੇ ਬੱਚਿਆਂ ਨੂੰ ਵੀ ਜਿਹੜਾ ਆਪਣੇ ਇਤਿਹਾਸ ਦੇ ਨਾਲ ਜੋੜਨ ਦਾ ਜਿਹੜਾ ਨੌਜਵਾਨ ਜਿਹੜੀ ਸੇਵਾ ਸੁਸਾਇਟੀ ਹੈਗੀ ਆ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਲਗਾਤਾਰ ਇਹ ਉਪਰਾਲੇ ਕਰਦੇ ਨੇ ਤੇ ਲਗਾਤਾਰ ਇਹ ਜਿਹੜਾ ਇੱਥੇ ਦੇ ਲੋਕਾਂ ਨੂੰ, ਬੱਚਿਆਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ ਉਹ ਇਤਿਹਾਸ ਦੇ ਨਾਲ ਜੋੜਨ ਦਾ ਜਿਹੜਾ ਕੰਮ ਕਰਦੇ ਨੇ। ਸੋ ਇਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।